ਜਾਨਵਰ ਜਾਂ ਪੰਛੀ ਰੱਖਣ ਦੇ ਸ਼ੌਕੀਨ ਹੈਗੇ ਹੋ ਤਾਂ ਤੁਹਾਨੂੰ ਦੱਸਦੇ ਹਾਂ ਕਿ ਜਾਨਵਰਾਂ ਜਾਂ ਪੰਛੀਆਂ ਦੀ ਇੱਕ ਅਹਿਮ ਜਾਣਕਾਰੀ, ਜਿਹਨੂੰ ਸੁਣ ਕੇ ਤੁਹਾਡਾ ਦਿਲ ਬਾਗੋ ਬਾਗ ਹੋ ਜਾਵੇਗਾ, ਤੁਹਾਨੂੰ ਸਮਝ ਆ ਜਾਵੇਗੀ ਕਿ ਕਿਹੜੇ ਜਾਨਵਰ ਨੂੰ ਘਰ ਵਿੱਚ ਰੱਖਣਾ ਸਹੀ ਮੰਨਿਆ ਜਾਂਦਾ ਤੇ ਕਿਹੜੇ ਜਾਨਵਰ ਨੂੰ ਘਰ ਵਿੱਚ ਜਾਂ ਪੰਛੀ ਨੂੰ ਘਰ ਵਿੱਚ ਨਹੀਂ ਰੱਖਣਾ ਚਾਹੀਦਾਗਾ। ਜਾਨਵਰਾਂ ਅਤੇ ਪੰਛੀ ਸੱਚਮੁੱਚ ਹੀ ਸੰਸਾਰ ਦੇ ਸਭ ਤੋਂ ਸ਼ਾਨਦਾਰ ਪ੍ਰਾਣੀਆਂ ਦੇ ਵਿੱਚੋਂ ਇੱਕ ਹਨ। ਇਸ 'ਚ ਕੋਈ ਵੀ ਗੱਲ ਨਹੀਂ ਗੀ। ਅਸੀਂ ਅਜਿਹੇ ਪਾਲਤੂ ਜਾਨਵਰਾਂ ਨੂੰ ਰੱਖਣਾ ਪਸੰਦ ਕਰਦੇ ਹਨ, ਸਾਨੂੰ ਪਿਆਰ ਦਾ ਮਾਹੌਲ ਪ੍ਰਦਾਨ ਕਰਦੇ ਹਨ ਕਿ ਪਾਲਤੂ ਜਾਨਵਰ ਘਰ 'ਚ ਖੁਸ਼ਹਾਲ ਜਿਹੜਾ ਉਹ ਖੂਬਸੂਰਤੀ ਮਾਹੌਲ ਬਣਾਉਣ ਦੇ ਵਿੱਚ ਕਾਫੀ ਸਾਡੀ ਮਦਦ ਕਰਦੇ ਹਨ। ਜਿਸ ਤਰ੍ਹਾਂ ਜਾਨਵਰਾਂ ਦਾ 'ਚ ਲੋਕਾਂ ਨੂੰ ਕੁੱਤਾ ਜਿਹੜਾ ਜ਼ਿਆਦਾ ਪਸੰਦ ਹੁੰਦਾ ਹੈ ਕਿਉਂਕਿ ਬਹੁਤ ਜ਼ਿਆਦਾ ਪਿਆਰ ਕਰਦੇ, ਉਸੇ ਤਰ੍ਹਾਂ ਪੰਛੀਆਂ ਵਿੱਚੋਂ ਤੋਤਿਆਂ ਨੂੰ ਲੋਕੀ ਬਹੁਤ ਜ਼ਿਆਦਾ ਪਿਆਰ ਕਰਦੇ ਤੇ ਪਸੰਦ ਕਰਦੇ ਹਨ। ਤੋਤਿਆਂ ਨੂੰ ਘਰ ਵਿੱਚ ਰੱਖਣ ਦੀ ਸਭ ਤੋਂ ਸ਼ੁਭ ਅਤੇ ਕਈਆਂ ਲਈ ਤਾਂ ਅਸ਼ੁਭ ਵੀ ਹੁੰਦਾ ਹੈ, ਲੇਕਿਨ ਆਓ ਤੁਹਾਨੂੰ ਦੱਸਦੇ ਹਾਂ ਤੋਤਾ ਰੱਖਣਾ ਸ਼ੁਭ ਹੈ ਜਾਂ ਤੁਹਾਡੇ ਲਈ ਤੇ ਜਾਂ ਫਿਰ ਅਸ਼ੁਭ ਹੈਗਾ ਆ। ਵਾਸਤੂ ਸ਼ਾਸਤਰ ਦੇ ਅਨੁਸਾਰ ਘਰ 'ਚ ਉੱਤਰ ਦਿਸ਼ਾ 'ਚ ਤੋਤਾ ਰੱਖਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਇਸ ਨਾਲ ਬੱਚੇ ਦਾ ਪੜ੍ਹਾਈ 'ਚ ਮਨ ਲੱਗਦਾ ਹੈ ਤੇ ਉਹਨਾਂ ਦੀ ਯਾਦ ਸ਼ਕਤੀ ਵੱਧਦੀ ਹੈ। ਜੇਕਰ ਕੋਈ ਵਿਅਕਤੀ ਆਪਣੇ ਘਰ 'ਚ ਤੋਤਾ ਪਾਲਦਾ ਹੈ ਤਾਂ ਇਸ ਨਾਲ ਬਿਮਾਰੀਆਂ 'ਚ ਖਤਰਾ ਘੱਟ ਹੁੰਦਾ ਹੈ ਅਤੇ ਲੋਕਾਂ ਦੇ ਮਨ 'ਚ ਵੀ ਨਿਰਾਸ਼ਾ ਵੀ ਘੱਟ ਹੁੰਦੀ ਹੈ। ਮਤਲਬ ਕਿਤੇ ਨਾ ਕਿਤੇ ਚੰਗਾ ਮੰਨਿਆ ਜਾਂਦਾ ਹੈਗਾ। ਜੇਕਰ ਤੁਸੀਂ ਘਰ 'ਚ ਤੋਤਾ ਪਾਲਦੇ ਹੋ ਤਾਂ ਉਸ ਦੀ ਤਸਵੀਰ ਨੂੰ ਲਗਾਉਂਦੇ ਹੋ ਤਾਂ ਇਸ ਨਾਲ ਰਾਹੂ, ਕੇਤੂ ਅਤੇ ਸ਼ਨੀ ਦੀ ਬੁਰੀ ਨਜ਼ਰ ਤੁਹਾਡੇ ਘਰ ਤੇ ਨਹੀਂ ਪੈਂਦੀ। ਇਸ ਨੂੰ ਪਾਲਣ ਅਤੇ ਕਿਸੇ ਦੀ ਅਚਨਚੇਤੀ ਮੌਤ ਨਹੀਂ ਹੁੰਦੀ। ਜੇਕਰ ਤੋਤੇ ਨੂੰ ਘਰ 'ਚ ਪਿੰਜਰੇ 'ਚ ਰੱਖਿਆ ਜਾਵੇ ਤਾਂ ਉਸ ਦਾ ਖੁਸ਼ ਰਹਿਣਾ ਬਹੁਤ ਜ਼ਰੂਰੀ ਚਾਹੀਦਾ ਹੈਗਾ, ਲੇਕਿਨ ਅਕਸਰ ਜਦੋਂ ਪਿੰਜਰੇ ਤੁਸੀਂ ਰੱਖਦੇ ਹੋ ਤਾਂ ਉਹ ਖੁਸ਼ ਨਹੀਂ ਰਹਿੰਦੇ। ਨਹੀਂ ਤਾਂ ਜੇਕਰ ਤੋਤਾ ਗੁੱਸੇ 'ਚ ਹੋ ਜਾਵੇ ਤਾਂ ਉਹ ਤੁਹਾਡੇ ਘਰ ਨੂੰ ਸਰਾਪ ਵੀ ਦੇ ਸਕਦਾ ਹੈ, ਕਿਉਂਕਿ ਜਦੋਂ ਤੁਸੀਂ ਆਜ਼ਾਦ ਪੰਛੀ ਨੂੰ ਕੈਦ ਕਰੋਗੇ ਤੇ ਫਿਰ ਸ਼ਰਾਪ ਤਾਂ ਮਿਲਣਾ ਲਾਜ਼ਮੀ ਹੀ ਹੈਗਾ, ਕਿਉਂਕਿ ਉਹ ਆਜ਼ਾਦ ਹੁੰਦੇ ਨੇ, ਜਿਸ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਮਾੜਾ ਅਸਰ ਪੈ ਸਕਦਾ ਹੈਗਾ। ਤੋਤਾ ਰੱਖਣ ਲਈ ਪਤੀ ਪਤਨੀ ਦੇ ਰਿਸ਼ਤੇ ਵਿੱਚ ਵੀ ਸੁਧਾਰ ਹੁੰਦਾ ਹੈ। ਇਸ ਦੇ ਨਾਲ ਨਾਲ ਵਾਤਾਵਰਨ ਤੇ ਸਕਾਰਾਤਮਕ ਵੱਧਦੀ ਹੈ ਤੇ ਤੋਤਾ ਪਾਲਣਾ ਅਸ਼ੁਭ ਕਿਉਂ? ਕਿਉਂਕਿ ਜਦੋਂ ਅਸੀਂ ਉਸ ਨੂੰ ਕੈਦ ਕਰਕੇ ਰੱਖਦੇ ਹਾਂ, ਉਹਨੂੰ ਬਾਹਰ ਨਹੀਂ ਕੱਢਦੇ ਹੈਗੇ ਕਿ ਜਾਂ ਫਿਰ ਹੋਰ ਕਈ ਕਾਰਨਾਂ ਕਰਕੇ ਆਪਾਂ ਨੂੰ ਗਲਤ ਚੀਜ਼ਾਂ ਖਵਾਉਣੀ ਸ਼ੁਰੂ ਕਰ ਦਿੰਦੇ ਕਿ ਫਿਰ ਉਹ ਤੋਤਾ ਜਿਹੜਾ ਹੈਗਾ ਆ, ਉਹ ਘਰ ਵਿੱਚ ਅਸ਼ੁਭ ਜਿਹੜਾ ਹੈਗਾ ਆ, ਉਹ ਹੋ ਜਾਂਦਾ ਹੈਗਾ। ਇਸ ਕਰਕੇ ਕੁਝ ਖਾਸ ਗੱਲਾਂ ਦਾ ਧਿਆਨ ਰੱਖੋ। ਇਹ ਸਾਰੀ ਜਾਣਕਾਰੀ ਵਾਸਤੂ ਸ਼ਾਸਤਰ ਦੇ ਮੁਤਾਬਕ ਤੁਹਾਨੂੰ ਦੱਸੀ ਗਈ, ਇਸ ਲਈ ਕਿਤੇ ਨਾ ਕਿਤੇ ਤੋਤਾ ਘਰ ਵਿੱਚ ਰੱਖਣਾ ਸ਼ੁਭ ਹੀ ਮੰਨਿਆ ਜਾਂਦਾ ਹੈ।